ਪ੍ਰੋਗਰਾਮ ਦੇ ਇਸ ਭਾਗ ਦੇ ਵਿੱਚ ਗੱਲਬਾਤ ਦੇ ਵਿੱਚ ਸ਼ਾਮਲ ਹੋਣ ਲਈ ਸਾਡੇ ਮਹਿਮਾਨ ਸਟੂਡੀਓ 'ਚ ਪਹੁੰਚ ਚੁੱਕੇ ਨੇ ਤੇ ਗੱਲਬਾਤ ਅੱਜ Construction ਦੇ ਨਾਲ ਸੰਬੰਧਿਤ ਹੋਊਗੀ ਤੇ ਇਹ ਇੱਕ ਲੜੀਵਾਰ ਸੀਰੀਜ਼ ਹੋਊਗੀ, ਲਗਾਤਾਰ ਚੱਲਦੀ ਰਹਿਣ ਵਾਲੀ ਗੱਲਬਾਤ, ਤੇ ਸਾਡੀ ਕੋਸ਼ਿਸ਼ ਹੋਊ ਕਿ ਹਰ ਹਫਤੇ ਇਸ ਪ੍ਰੋਗਰਾਮ ਦੇ ਰਾਹੀਂ ਇਸ ਸਮੇਂ ਦੇ ਦੌਰਾਨ ਇਹ ਗੱਲਬਾਤ ਇਸੇ ਤਰ੍ਹਾਂ ਤੁਹਾਡੇ ਰੂਬਰੂ ਕੀਤੀ ਜਾਏ। ਤੇ ਜਿਨੀ ਜੀ, ਆਜੋ ਫਿਰ ਆਪਾਂ ਸਵਾਗਤ ਕਰਦੇ ਹਾਂ ਜੀ ਜਗਪਾਲ ਲਿੱਟ ਜੀ ਦਾ। ਲਿੱਟ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ। ਸਾਰੇ ਪ੍ਰੋਗਰਾਮ ਦੇ ਸੁਣਨ ਵਾਲਿਆਂ ਨੂੰ ਮੇਰੇ ਵੱਲੋਂ ਤੁਹਾਨੂੰ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸੋ ਪਿਛਲੀ ਵਾਰ ਜਦੋਂ ਤੁਸੀਂ ਆਏ ਸੀ, ਆਪਾਂ Construction ਦੇ ਕਾਮਿਆਂ ਦੇ ਬਾਰੇ ਗੱਲਬਾਤ ਕੀਤੀ ਸੀ ਤੇ ਆਪਾਂ ਉਦੋਂ ਵਿਚਾਰਿਆ ਸੀਗਾ ਕਿ ਕਿਉਂ ਨਾ Construction ਖੇਤਰ ਦੇ ਵਿੱਚ ਕਿਸ ਤਰ੍ਹਾਂ ਕੰਮ ਹੁੰਦਾ ਹੈ, ਉਸ ਦੇ ਬਾਰੇ ਇੱਕ ਲੜੀਵਾਰ ਆਪਾਂ ਗੱਲਬਾਤ ਸ਼ੁਰੂ ਕਰੀਏ।
ਹਾਂ, ਸਟੈਪ ਬਾਈ ਸਟੈਪ ਚੱਲਾਂਗੇ ਆਪਾਂ। ਜਿਸ ਤਰ੍ਹਾਂ ਜਿਸ ਤਰ੍ਹਾਂ Construction ਚੱਲਦੀ ਆ, ਉਸੇ ਤਰ੍ਹਾਂ ਆਪਾਂ ਰੋਜ਼ ਜਿੱਦਾਂ ਵੀਕਲੀ ਇੱਕ ਸ਼ੋਅ ਰੱਖਿਆ ਕਰਾਂਗੇ। ਉਸ ਤੋਂ ਨੈਕਸਟ ਸਟੈਪ, ਨੈਕਸਟ ਸਟੈਪ, ਜਿੱਦਾਂ ਜਿੱਦਾਂ ਜਾਂਦੇ, ਉਸ ਤਰ੍ਹਾਂ ਆਪਾਂ ਇਹਨੂੰ ਕੰਟੀਨਿਊ ਰੱਖਾਂਗੇ।
ਜੀ, ਸੋ ਕਿਉਂ ਨਾ ਅੱਜ ਆਪਾਂ ਜਦੋਂ ਤੋਂ ਲੋਟ ਪੱਟਣੀ ਸ਼ੁਰੂ ਹੁੰਦੀ ਹੈ, ਐਕਸਕੇਵੇਟਿੰਗ, ਡਿਗਿੰਗ ਆਫ the ਲੋਟ, ਉੱਥੋਂ ਆਪਾਂ ਸ਼ੁਰੂ ਕਰ ਲੈਂਦੇ। ਸੋ ਸਾਨੂੰ ਇੱਕ ਵਾਕ ਤੁਸੀਂ ਇਹਦੇ ਰਾਹੀਂ ਦਿਓ ਕਿ ਅਸਲ ਦੇ ਵਿੱਚ ਇਹ ਪ੍ਰੋਸੈਸ ਸ਼ੁਰੂ ਕਿਵੇਂ ਹੁੰਦਾ?
ਜਿਹੜਾ ਲੋਟ ਡਿਗਿੰਗ ਦਾ ਪ੍ਰੋਸੈਸ ਹੈ ਜੀ, ਇਹ ਸ਼ੁਰੂ ਕਰਨ ਤੋਂ ਪਹਿਲਾਂ ਪ੍ਰੀ ਰਿਕੁਆਇਰਮੈਂਟਸ ਨੇ ਇਹਦੀਆਂ ਕਾਫੀ, ਜਿਹੜੀਆਂ ਕਿ ਔਨ ਹੈਂਡ ਹੋਣੀਆਂ ਚਾਹੀਦੀਆਂ ਤੁਹਾਡੇ ਕੋਲ। ਨੰਬਰ ਪਹਿਲਾ, ਪਰਮਿਟ ਇਸ਼ੂ ਹੋਇਆ ਹੋਣਾ ਚਾਹੀਦਾ ਲੋਟ ਡਿਗਿੰਗ ਦਾ ਸਭ ਤੋਂ ਪਹਿਲਾਂ। ਬਿਨਾਂ ਪਰਮਿਟ ਤੋਂ ਤੁਸੀਂ ਲੋਟ ਡਿਗ ਨਹੀਂ ਕਰ ਸਕਦੇ। ਦੂਜਾ, ਸੇਫਟੀ ਇਸ਼ੂਜ਼। ਜਦੋਂ ਡਿਗ ਕਰਨਾ, ਉਸ ਥਾਂ ਦੇ ਉੱਤੇ ਨੇੜੇ ਤੇੜੇ BC hydro ਦੀਆਂ ਲਾਈਨਾਂ, ਟੈਲਸ ਦੀਆਂ ਲਾਈਨਾਂ, ਵਾਟਰ ਲਾਈਨਾਂ ਜਾਂ ਹੋਰ ਕੋਈ ਵੀ ਅੰਡਰਗਰਾਉਂਡ ਕੋਈ ਜਿਹੜੀ ਆ ਬੜੀ ਲਾਈਨ ਹੈਗੀ ਆ, ਉਹਦੇ ਬਾਰੇ ਇੱਕ ਇੱਥੇ ਦੀ BC1 ਇੱਕ ਗਵਰਨਮੈਂਟ ਦੀ ਸੰਸਥਾ ਆ, ਉਹਨਾਂ ਨੂੰ ਕੰਟੈਕਟ ਕਰਨਾ ਪੈਂਦਾ ਵੀ ਉਹ 48 ਆਵਰਸ ਪਹਿਲਾਂ ਉਹਨਾਂ ਨੂੰ ਕੰਟੈਕਟ ਕਰਨਾ ਪੈਂਦਾ ਤੇ ਉਹ ਮਾਰਕ ਕਰਕੇ ਤੁਹਾਨੂੰ ਦੇ ਦਿੰਦੇ ਜਾਂ ਤੁਹਾਨੂੰ ਪਲਾਨ ਭੇਜ ਦਿੰਦੇ ਆ ਵੀ ਤੁਹਾਡੀ ਲਾਟ ਦੇ ਨੇੜੇ ਤੇੜੇ ਆਹ ਕੁਛ ਹੈ ਦੱਬਿਆ ਹੋਇਆ। ਹਾਂਜੀ।
ਤੇ ਇਹਦੇ ਵਿੱਚ ਜਦੋਂ ਹੁਣ ਤੁਸੀਂ ਦੱਸਿਆ ਜਿਸ ਤਰ੍ਹਾਂ ਕਿ BC1 ਇੱਕ ਸੰਸਥਾ ਹੈਗੀ ਜਿਹਦੇ ਰਾਹੀਂ ਤੁਹਾਨੂੰ ਪਹਿਲਾਂ ਉਸ ਦੀ ਪਰਮਿਸ਼ਨ ਲੈਣੀ ਪੈਂਦੀ ਹੈ। ਸੋ ਕਦੇ ਇਦਾਂ ਵੀ ਹੋਇਆ ਕਿ ਤੁਸੀਂ ਤਿਆਰ ਬਰ ਤਿਆਰ ਹੋਵੋ, ਪਰ ਤੁਹਾਨੂੰ ਉਹ ਪਰਮਿਸ਼ਨ ਦਿੰਦਿਆਂ ਹੋਇਆਂ ਕੁਝ ਇਹੋ ਜਿਹੀਆਂ ਉਹਦੇ ਤੇ ਪਾਬੰਦੀਆਂ ਲਾ ਦਿੱਤੀਆਂ ਗਈਆਂ ਜਾਂ ਫਿਰ ਉਸ ਕੰਮ ਦੇ ਵਿੱਚ, ਡਿਗਿੰਗ ਦੇ ਕੰਮ ਦੇ ਵਿੱਚ ਕੋਈ ਰੁਕਾਵਟ ਆਈ ਹੋਵੇ?
ਨਹੀਂ, ਉਹ ਪਾਬੰਦੀਆਂ ਤਾਂ ਨਹੀਂ ਲਾਉਂਦੇ ਹੁੰਦੇ, ਉਹ ਤਾਂ ਸਗੋਂ ਸਾਡੀ ਹੈਲਪ ਹੀ ਕਰਦੇ ਆ ਆ ਕੇ। ਜੇ ਸਾਨੂੰ ਫਿਰ ਉਹਨਾਂ ਦੇ ਜਿਹੜੀ ਡਰਾਇੰਗ ਆ ਉਹਦੇ ਤੋਂ ਕੁਝ ਨਾ ਪਤਾ ਲੱਗੇ, ਫਿਰ ਵੀ ਕੋਈ ਗੱਲ ਆ ਜੇ, then ਉਹ ਆ ਵੀ ਜਾਂਦੇ ਆ ਉੱਥੇ ਦੱਸਣ ਵਾਸਤੇ ਸਾਰਾ ਕੁਝ।
ਮੈਨੂੰ ਡਿਵੈਲਪਮੈਂਟ ਦਾ ਬਾਹਲਾ ਨਹੀਂ ਪਤਾ। ਸੋ ਤੁਸੀਂ ਗੱਲ ਸ਼ੁਰੂ ਕੀਤੀ ਹੈ ਵੀ ਜਦੋਂ ਲੋਟ ਤੁਸੀਂ ਖਰੀਦ ਲਿਆ ਆ, ਉਸ ਲੋਟ ਦੀਆਂ ਸਰਵਿਸਿਜ਼ ਉੱਥੇ ਹੈਗੀਆਂ ਆ। ਪਰ ਉਦੋਂ ਪਹਿਲਾਂ ਵੀ ਜਦੋਂ ਲੋਟ ਬਣਦੇ ਆ, ਉਦੋਂ ਦੀ ਥੋੜਾ ਕੁ ਦੱਸੋ ਵੀ ਉਹ ਕਿੱਦਾਂ ਹੁੰਦਾ ਹੈ?
ਹਾਂਜੀ, ਜਦੋਂ ਨਵੀਂ ਸਬ ਡਿਵੀਜ਼ਨ ਕੋਈ ਬਣਦੀ ਆ, ਉਦੋਂ ਹਰ ਇੱਕ ਘਰ ਨੂੰ ਸੀਵਰ ਲਾਈਨ, ਸਟਾਰਮ ਦੀ ਲਾਈਨ ਜਿੱਥੇ ਜਿਹਦੇ ਵਿੱਚ ਮੀਂਹ ਦਾ ਪਾਣੀ ਜਾਣਾ, ਸਿਊਰ ਲਾਈਨ ਆ ਜਿਹਦੇ ਵਿੱਚ ਆਪਣੇ ਅੰਦਰੋਂ ਵਾਸ਼ਰੂਮਾਂ ਦੀ ਤੇ ਆਪਣੇ ਕਿਚਨ ਦੀ ਵੇਸਟ ਜਾਣੀ ਆ, ਤੇ water line fresh water supply ਕਰਨਾ, ਤੇ ਟੈਲਸ ਦੀ ਲਾਈਨ, ਸ਼ਾ ਦੀ ਲਾਈਨ ਤੇ ਬਿਜਲੀ ਦੀ ਲਾਈਨ, BC hydro ਦੀ ਲਾਈਨ, ਇਹ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ ਲੋਟ ਲਾਈਨ ਦੇ, ਪ੍ਰਾਪਰਟੀ ਲਾਈਨ ਦੇ ਉੱਤੇ। ਇਹ ਡਿਵੈਲਪਰ ਵੱਲੋਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਇਹ ਲਾਈਨਾਂ ਪਹਿਲਾਂ ਡਿਵੈਲਪਰ ਪਾਉਂਦੇ ਆ। ਜਿੱਦਾਂ ਸਪੋਜ਼ ਕਰੋ ਘਰ ਦੇ ਵਿੱਚੋਂ ਜਿਹੜੀ ਸੀਵਰ ਦੀ ਲਾਈਨ ਆਉਣੀ ਆ ਪ੍ਰਾਪਰਟੀ ਲਾਈਨ ਤੱਕ, ਉਹ 4 ਇੰਚ ਦੀ ਆਉਣੀ ਆ। ਉਸ ਤੋਂ ਅੱਗੇ ਡਿਵੈਲਪਰ ਕੋਲ ਜਿਹੜੀਆਂ ਆਪਣੇ ਡਰਾਇੰਗਸ ਨੇ, ਉਸ ਤੋਂ ਅੱਗੇ 6 ਇੰਚ ਦੀ ਰਨ ਕਰਨੀ ਆ ਜਾਂ ਉਹ ਡਿਵੈਲਪਰ ਨੇ ਪਹਿਲਾਂ ਹੀ ਪਾਈਆਂ ਹੁੰਦੀਆਂ ਸਾਰੀਆਂ।
ਸੋ ਇਹ ਨਹੀਂ ਕਿ ਜਦੋਂ ਲੋਟ ਪੱਟਣੀ ਸ਼ੁਰੂ ਕਰਨੀ ਆ ਤੇ ਤੁਸੀਂ ਆਪੋ ਧਾਪ ਜਿਸ ਤਰ੍ਹਾਂ ਮਰਜ਼ੀ ਤੁਸੀਂ ਜਿੱਧਰ ਨੂੰ ਮਰਜ਼ੀ ਤੁਸੀਂ ਡਿਗਿੰਗ ਸ਼ੁਰੂ ਕਰ ਦਿਓ। ਇਹ ਪ੍ਰੋਪਰ ਪਲਾਨ ਦੇ ਤਹਿਤ ਹੁੰਦਾ ਤੇ ਪ੍ਰੋਪਰ ਪਰਮਿਸ਼ਨ ਦੇ ਤਹਿਤ ਹੁੰਦਾ।
ਬਿਲਕੁਲ ਜੀ, ਬਿਲਕੁਲ। ਇਹਦੇ ਚ ਪ੍ਰੋਪਰ ਇੱਕ ਤਾਂ ਪਲਾਨ ਹੋ ਗਿਆ, ਇੱਕ ਪਹਿਲਾਂ ਪਰਮਿਸ਼ਨਸ ਹੋ ਗਈਆਂ, ਉਸ ਤੋਂ ਬਾਅਦ ਇਹ ਪਲੈਨਿੰਗ ਹੋ ਗਈ ਜਿਹੜੀਆਂ ਪ੍ਰੀ ਰਿਕੁਆਇਰਮੈਂਟਸ ਨੇ ਜਿਹੜੀਆਂ ਉਹਦੀਆਂ। ਉਸ ਤੋਂ ਬਾਅਦ ਜਿਹੜੀਆਂ ਯੂਟਿਲਿਟੀਜ਼ ਜਿਹਨੂੰ ਆਪਾਂ ਕਹਿ ਰਹੇ ਹਾਂ, ਉਹ ਮਾਰਕ ਕਰ ਲਈਆਂ ਜਾਂਦੀਆਂ ਨੇ। ਜੇ ਮਾਰਕ ਕਰਨ ਵੇਲੇ ਵੀ ਜਿਹੜਾ ਅਸੂਲ ਆ ਵੀ 1 ਮੀਟਰ ਦੇ ਨੇੜੇ ਹੈਂਡ ਡਿੱਗਿੰਗ ਕਰਨੀ ਪੈਂਦੀ ਹੈ ਉਹਨਾਂ ਦੇ ਸਾਹਮਣੇ।
ਅੱਛਾ, ਉੱਥੇ ਤੁਸੀਂ ਮਸ਼ੀਨਸ ਨਹੀਂ ਯੂਜ਼ ਕਰ ਸਕਦੇ?
ਨਹੀਂ ਮਸ਼ੀਨ ਯੂਜ਼ ਕਰਦੇ, ਕਿਉਂਕਿ ਮਸ਼ੀਨ ਨੇ ਤਾਂ ਜਦੋਂ ਵੱਜਣਾ ਉਹਨੇ ਤਾਂ ਤੋੜਨੀ ਆ ਲਾਈਨ। ਗੈਸ ਲਾਈਨ ਰਪਚਰ ਹੋ ਗਈ ਤੇ ਬਹੁਤ ਵੱਡਾ ਇਸ਼ੂ ਆ ਉਸ, ਨਾ ਕਿ ਉਸ ਲੋਟ ਦੇ ਉੱਤੇ, ਸਾਰੇ ਏਰੀਆ ਦੇ ਵਿੱਚ। ਗੈਸ ਲਾਈਨ ਰਪਚਰ ਹੋ ਜੇ, ਮੇਨ ਵਾਟਰ ਲਾਈਨ ਰਪਚਰ ਹੋ ਜੇ, ਬਹੁਤ ਵੱਡਾ ਇਸ਼ੂ ਹੈ। ਸੋ ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਹੀ ਪੈਂਦਾ ਆ ਕਿ ਕਿਸੇ ਵੀ ਲਾਈਨ ਦੇ ਨੇੜੇ, ਬਿਜਲੀ ਵਾਲੀ ਲਾਈਨ ਆ ਵੀ ਪਾਵਰ ਦੀ ਲਾਈਨ ਆ, ਉਹਦੇ ਤੇ ਮਸ਼ੀਨ ਵੱਜ ਗਈ, it will be electric shock hazard, ਹੈ ਨਾ? ਇਹ ਸਾਰੀ ਚੀਜ਼ਾਂ ਧਿਆਨ ਰੱਖਣੀਆਂ ਪੈਂਦੀਆਂ ਨੇ, ਕਰਨੀਆਂ ਹੀ ਪੈਂਦੀਆਂ।
ਅੱਛਾ, ਹੁਣ ਲਿਟ ਸਾਹਿਬ ਆਪਾਂ ਟੈਕਨੀਕਸ ਦੇ ਵੱਲ ਆਉਂਦੇ ਨੇ।
ਹਾਂਜੀ।
ਕਿਹੜੀਆਂ-ਕਿਹੜੀਆਂ ਟੈਕਨੀਕਸ ਨੇ ਜਿਹੜੀਆਂ ਇਸਤੇਮਾਲ ਹੁੰਦੀਆਂ ਜਦੋਂ ਅਸੀਂ ਐਕਸਕੇਵੇਟੇਸ਼ਨ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਡਿਗਿੰਗ ਦੀ ਗੱਲ ਕਰਦੇ ਹਾਂ, ਲੋਟ ਪੱਟਣ ਦੀ ਗੱਲ ਕਰਦੇ ਹਾਂ?
ਇਹਦੇ 'ਚ ਜਿਹੜੀਆਂ ਮਸ਼ੀਨਾਂ ਨੇ, ਜਿੱਦਾਂ ਹੁਣ ਤੁਸੀਂ ਐਕਸਕੇਵੇਟਰ ਚੱਲਦੀ ਵੇਖੀ ਹੋਣੀ ਆ। ਜਿੱਦਾਂ ਅਸੀਂ ਹੱਥ ਨਾਲ ਇਦਾਂ ਪੰਜੇ ਨਾਲ ਕੋਈ ਚੀਜ਼ ਫੜ ਕੇ ਚੁੱਕ ਲੈਂਦੇ ਆ, ਉਹ ਉਸ ਬੇਸ ਦੇ ਉੱਤੇ ਹੀ ਜਿਹੜੀ ਡਿਗਿੰਗ ਮਸ਼ੀਨ ਬਣਾਈ ਗਈ ਆ, ਉਸੇ ਤਰ੍ਹਾਂ ਹੀ ਪੰਜਾ ਹੀ ਆ ਉਹਦਾ ਲੱਗਾ ਅੱਗੇ। ਉਹ ਪੰਜੇ ਨਾਲ ਹੀ ਪੁੱਟਦਾ ਤੇ ਪੁੱਟ ਕੇ ਜਿਹੜੀ ਮਿੱਟੀ ਆ ਉਹ ਟਰੱਕ 'ਚ ਭਰਨੀ ਆ ਜਾਂ ਪਾਇਲ ਕਰਨੀ ਆ ਜਾਂ ਕੁਝ ਵੀ ਕਰਨੀ ਆ। ਇਹ 'ਚ ਵੱਡੀ ਤਕਨੀਕ ਤਾਂ ਇਹੋ ਹੀ ਆ। ਤੇ ਦੂਜੀ ਤਕਨੀਕ ਇੱਕ ਇਹ ਆ ਬਈ ਡਿੱਗ ਕਰਨ ਤੋਂ ਪਹਿਲਾਂ ਤੁਹਾਨੂੰ ਡਿਗਿੰਗ ਦੇ ਪੁਆਇੰਟ ਵੀ ਲਾਈਨ ਕਰਨੇ ਪੈਂਦੇ ਆ, ਮਾਰਕ ਕਰਨੇ ਪੈਂਦੇ ਆ ਵੀ ਇੱਥੋਂ ਲੈ ਕੇ ਇੱਥੇ ਤੱਕ ਪੁੱਟਣੀ ਆ, ਇੰਨੀ ਡੂੰਘੀ ਪੁੱਟਣੀ ਆ। ਉਹ ਸਾਡੇ ਕੋਲ ਡਰਾਇੰਗਸ ਹੁੰਦੀਆਂ ਸਾਰੀਆਂ। ਤੇ ਉਸ ਤੋਂ ਬਾਅਦ ਡਿੱਗ ਕਰਨ ਵੇਲੇ ਇਹ ਦੇਖਣਾ ਸਾਡੇ ਨੇਬਰ ਦੀ ਪ੍ਰਾਪਰਟੀ ਕਿੱਦਾਂ ਆ। ਸਪੋਜ਼ ਕਰੋ ਕਿ ਲਾਟ ਦੇ ਸੱਜੇ ਪਾਸੇ ਵੀ ਘਰ ਬਣਿਆ, ਖੱਬੇ ਪਾਸੇ ਵੀ ਘਰ ਬਣਿਆ ਤੇ ਅਸੀਂ 12-14 ਫੁੱਟ ਡੂੰਘਾ ਟੋਆ ਪੱਟਣਾ ਆ, ਸਾਨੂੰ ਉਹ ਵੀ ਧਿਆਨ ਰੱਖਣਾ ਪੈਣਾ, ਉਹਨਾਂ ਦੇ ਸਾਈਡ ਵਾਕ ਤਾਂ ਨਹੀਂ ਡਿੱਗਦੇ, ਉਹਨਾਂ ਦੀ ਫੈਂਸ ਤਾਂ ਨਹੀਂ ਡਿੱਗਦੀ, ਉਹਨਾਂ ਦੀ ਅਸੀਂ ਫਾਊਂਡੇਸ਼ਨ ਤੋਂ ਨੀਚੇ ਤਾਂ ਨਹੀਂ ਲੈਵਲ 'ਚ ਜਾ ਰਹੇ, ਉਸ ਘਰ ਦੇ ਸਟਰਕਚਰ ਨੂੰ ਕੋਈ ਡੈਮੇਜ ਤਾਂ ਨਹੀਂ ਹੋਏਗਾ। ਇਹ ਚੀਜ਼ਾਂ ਦਾ ਧਿਆਨ ਰੱਖਣਾ ਇਹਦੇ ਵਿੱਚ ਪੈਂਦਾ। ਦੂਸਰੀ ਟੈਕਨੀਕ ਹੈਗੀ ਆ ਬਈ ਜਦੋਂ ਲੋਟ ਡਿੱਗ ਕਰਦੇ ਆ, ਡਿੱਗ ਕਰਨ ਵੇਲੇ ਸਾਨੂੰ ਸੇਫਟੀ ਇਸ਼ੂ ਬਹੁਤ ਜ਼ਰੂਰੀ ਆ।
ਉਹ ਜਿਹੜੇ ਵਰਕ ਸੇਫ ਦੇ ਰੂਲ ਕਹਿੰਦੇ ਆ ਕਿ ਹਰ ਇੱਕ 8 ਮੀਟਰ ਤੇ ਸੇਫ ਐਗਜ਼ਿਟ ਚਾਹੀਦਾ, ਲੈਡਰ ਜਿਹੜੀ ਵਰਕ ਸੇਫ ਅਪਰੂਵਡ ਲੈਡਰ ਹੋਣੀ ਚਾਹੀਦੀ ਹੈ, ਜੇ ਅੰਦਰ ਕੰਮ ਹੀ ਕਰਦੇ ਆ ਕੰਮ ਕੋਈ ਤਾਂ ਉਹਨਾਂ ਨੂੰ ਨਿਕਲਣ ਵਾਸਤੇ। ਦੂਸਰਾ, ਡਿੱਗਿੰਗ ਕਰਦੇ ਸਮੇਂ ਸਾਨੂੰ ਇਹ ਵੀ ਵੇਖਣਾ ਹੁੰਦਾ ਕਿ ਉੱਥੋਂ ਕੋਈ ਗੈਸਿਸ ਤਾਂ ਨਹੀਂ ਜਿਹੜੀਆਂ ਅੰਡਰ ਦਾ ਸੋਇਲ ਹੁੰਦੀਆਂ ਨੇ, ਉਹ ਗੈਸਿਸ ਤਾਂ ਨਹੀਂ ਕੋਈ ਨਿਕਲ ਰਹੀਆਂ। ਉਹਨਾਂ ਦਾ ਵੀ ਸਾਨੂੰ ਬਹੁਤ ਧਿਆਨ ਰੱਖਣਾ ਪੈਂਦਾ। ਜੇ ਕੋਈ ਗੈਸ ਇਦਾਂ ਦੀ ਕੋਈ ਸਮੈਲ ਆਈ ਹੈ, then we should be more precaution, ਹਨਾ। ਗੈਸਾਂ ਹੈਜ਼ਰਡਸ ਵੀ ਹੁੰਦੀਆਂ ਨੇ, ਪਲੱਸ ਜਿਹੜੀਆਂ ਨੇ ਉਹ ਜਿਹਨੂੰ ਅੱਗ ਲੱਗ ਸਕਦੀ ਆ, ਆਕਸੀਜਨ ਵੀ ਹੋ ਸਕਦੀ ਆ ਕਿਤੇ ਨਿਕਲਦੀ ਵਿੱਚੋਂ, ਇਹ ਚੀਜ਼ਾਂ ਹੁੰਦੀਆਂ। ਤੇ ਉਸ ਤੋਂ ਬਾਅਦ ਨੈਕਸਟ ਹੈ, ਲੋਟ ਡਿਗ ਕਰਦੇ ਸਮੇਂ ਬਹੁਤ ਪੁਰਾਣੇ ਘਰ ਜਦੋਂ ਡਿੱਗ ਢਾਉਣ ਤੋਂ ਬਾਅਦ ਡਿੱਗ ਕਰਦੇ ਆ ਤਾਂ ਉਹਨਾਂ ਚੋਂ ਆਇਲ ਦੇ ਟੈਂਕ ਵੀ ਨਿਕਲਦੇ ਆ ਜੀ। ਜਦੋਂ ਆਇਲ ਦਾ ਟੈਂਕਰ ਨਿਕਲ ਆਵੇ, ਫਿਰ ਤਾਂ ਸਾਡੇ ਪੰਜਾਬੀ ਆਪਣੀ ਭਾਸ਼ਾ 'ਚ ਕਹਿੰਦੇ ਨੇ ਮੁਰਦਾ ਨਿਕਲਿਆ ਅੱਜ, ਕਿਉਂਕਿ
ਜਾਣੀ ਵਕਤ ਖੜਾ ਹੋ ਜਾਂਦਾ ਫਿਰ।
ਉਹਦੇ ਵਾਸਤੇ ਵਕਤ ਖੜਾ ਹੋ ਜਾਂਦਾ ਜੀ, ਕਿਉਂਕਿ ਆਇਲ ਦੇ ਵਿੱਚੋਂ ਬਹੁਤ ਪੁਰਾਣੇ ਹੁੰਦੇ ਆ, ਗਲੇ ਹੋਏ ਹੁੰਦੇ ਆ ਪਏ, ਤੇ ਉਸ ਤੋਂ ਬਾਅਦ ਜਿੱਥੇ ਤੱਕ ਤੇਲ ਉਹਦੇ ਚੋਂ ਗਿਆ, ਨਿਕਲਿਆ, ਜਿੰਨੀ ਮਿੱਟੀ ਉਹਦੇ ਨਾਲ ਪੋਲਿਊਟਡ ਹੋਈ ਆ, ਉਹ ਸਾਰੀ ਹੀ ਚੱਕਣੀ ਪੈਂਦੀ ਆ।
ਅੱਛਾ ਲੈਟ ਸਾਹਿਬ, ਇੱਕ ਕਾਲਰ ਜੁੜੇ ਨੇ, ਆਪਾਂ ਉਹਨਾਂ ਦੀ ਗੱਲਬਾਤ ਵੀ ਸੁਣਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਭੁਪਿੰਦਰ ਜੀ, ਤੁਸੀਂ ਔਨ ਏਅਰ ਹੋ, ਕੀ ਕਹੋਗੇ ਜੀ?
ਜੀ ਲਵੀ ਜੀ, ਮੇਰਾ ਸਵਾਲ ਇਹਨਾਂ ਨੂੰ ਸੀਗਾ ਵੀ ਇੱਕ ਤਾਂ ਇਹਨਾਂ ਨੇ ਡਿਗਿੰਗ ਕੀਤੀ, ਜਦੋਂ ਕੋਈ ਆਪਾਂ Construction ਕਰਦੇ, ਜੇ ਆਪਾਂ ਕੋਈ ਗਾਰਡਨਿੰਗ ਕਰਨੀ ਹੈ, ਉਹਦੇ ਲਈ ਕੋਈ ਡਿਗਿੰਗ ਕਰਦੇ ਆ, ਤੇ ਇੱਕ ਤਾਂ ਵੀ ਕਿੰਨਾ ਕੁ ਡੂੰਘੇ ਡਿਗਿੰਗ ਦਾ ਖਤਰਾ ਹੈਗਾ? ਜੇ ਉਹ ਤੋਂ ਕਿਸੇ ਵੀ ਤਰ੍ਹਾਂ ਦੀ ਜਿਵੇਂ ਡਿਗਿੰਗ ਕਰਨੀ, ਜਿਵੇਂ ਆਪਾਂ ਥੋੜੀ ਬਹੁਤੀ ਵੀ ਹੈ, ਸਿਟੀ ਤੋਂ ਪਰਮਿਸ਼ਨ ਲੈਣੀ ਪੈਣੀ ਜਾਂ ਦੇਖਣਾ ਪੈਣਾ ਵੀ ਜੇ ਪਾਈਪ ਹੈ ਜਾਂ ਨਹੀਂ, ਜਾਂ ਗਾਰਡਨਿੰਗ ਲਈ ਓਕੇ ਹੈਗਾ ਮਾੜਾ ਮੋਟਾ?
ਜੀ, ਜ਼ਰੂਰ ਪੁੱਛਦੇ ਹਾਂ ਜੀ, thank you.
ਦੇਖੋ ਜੀ, ਪਰ ਪਹਿਲੇ ਨੰਬਰ ਤੇ ਜੀ ਧੰਨਵਾਦ ਤੁਹਾਡਾ ਫੋਨ ਕਰਨ ਲਈ। ਜਿਹੜੀ ਡਿਗਿੰਗ ਆ, ਪਹਿਲੀ ਗੱਲ ਤਾਂ ਜੇ ਤੁਸੀਂ ਕੋਈ ਮਤਲਬ ਉੱਥੇ ਕੁਝ ਬਿਲਡ ਕਰਨਾ ਜਾਂ ਕੁਝ ਵੀ ਕਰਨਾ, ਤੁਹਾਨੂੰ ਪਰਮਿਟ ਲੈਣਾ ਤਾਂ ਬਹੁਤ ਜ਼ਰੂਰੀ ਹੋਈ ਆ। ਠੀਕ ਹੈ ਜੀ। ਜਿਹੜੀ ਤੁਸੀਂ ਕਹਿੰਦੇ ਹੋ ਡਿਗਿੰਗ ਦੀ ਕੋਈ ਉੱਥੇ ਲਾਈਨ ਆ ਜਾਂ ਕੋਈ ਆ, ਉਹਦੀ ਪਰਮਿਸ਼ਨ ਲੈਣ ਵਾਸਤੇ ਉਹ ਸਿਟੀ ਨਹੀਂ ਦਿੰਦੀ ਪਰਮਿਸ਼ਨ ਉਹਦੀ। ਜਾਂ ਤਾਂ ਸਿਟੀ ਦੀ ਵੈਬਸਾਈਟ ਤੇ ਵੀ ਬਹੁਤ ਸਾਰੀਆਂ ਚੀਜ਼ਾਂ ਪਈਆਂ ਹੁੰਦੀਆਂ ਨੇ, ਉਹ ਪਰਮਿਸ਼ਨ ਉਹ ਮਤਲਬ ਉਹ ਲਾਈਨਾਂ ਲੋਕੇਟ ਕਰਦੀ ਆ BC 1। ਉਹ ਫ੍ਰੀ ਸਰਵਿਸ ਆ, 48 ਆਵਰਸ ਦੇ ਵਿੱਚ, ਵਿਦਇਨ 48 ਆਵਰਸ ਤੁਹਾਨੂੰ ਡਰਾਇੰਗ ਭੇਜ ਦਿੰਦੇ ਆ, ਤੁਹਾਡੀ ਲਾਟ ਦੇ ਨੇੜੇ ਤੇੜੇ ਇਹ ਕੁਛ ਆ ਸਾਰਾ। ਬਾਕੀ ਜਿਹੜਾ ਤੁਸੀਂ ਪੁੱਛਿਆ ਸੇਫ ਕਿੰਨੇ ਕੁ ਤੱਕ, 4 ਫੁੱਟ ਤੱਕ ਜਿਹੜੀ ਆ ਐਕਸਕੇਵੇਸ਼ਨ ਉੱਦਾਂ ਹੀ ਸੇਫ ਆ, ਉੱਥੇ ਬਹੁਤੇ ਪ੍ਰੀਕਾਸ਼ਨ ਮੈਜਰ ਨਹੀਂ ਵਰਤਣੇ ਪੈਂਦੇ। 4 ਫੁੱਟ ਤੋਂ ਜਦੋਂ ਤੁਸੀਂ ਵੱਧ ਜਾਂਦੇ ਆ, ਫਿਰ ਜਿੱਦਾਂ ਸੋਇਲ ਮਿੱਟੀ ਡਿੱਗਣ ਦਾ ਵੀ ਖਤਰਾ, ਢਿੱਗਾਂ ਡਿੱਗਣ ਦਾ ਵੀ ਖਤਰਾ, ਸਾਰਾ ਕੁਛ ਆ, ਫਿਰ ਪ੍ਰੀਕਾਸ਼ਨ ਮੈਜਰ ਜਿਹੜੇ ਆ ਉਹ ਹੋਰ ਐਕਸਟੈਂਡ ਹੋ ਜਾਂਦੇ ਆ।
ਤੇ ਨਾਲੇ ਉਹ ਆਲਸੋ ਪੁੱਛਦੇ ਸੀ ਵੀ ਜਦੋਂ ਅਸੀਂ ਕੋਈ ਕਿਚਨ ਗਾਰਡਨ ਲਾਉਂਦੇ ਆ ਜਾਂ ਵੈਸੇ ਕੋਈ ਸਾਡੀ ਜ਼ਰੂਰਤ ਹੁੰਦੀ ਆ, ਅਸੀਂ ਕੋਈ ਫਰੰਟ ਯਾਰਡ ਦੇ ਉੱਤੇ ਡਿਗਿੰਗ ਕਰਨੀ ਸ਼ੁਰੂ ਕਰ ਦਿੰਦੇ ਆ, ਵੀ ਉਹ ਅਸੀਂ ਕਿੰਨਾ ਕੁ ਡੂੰਘਾ ਜਾ ਸਕਦੇ ਹਾਂ?
ਦੇਖੋ ਜੀ, ਜਿਹੜੀਆਂ ਲਾਈਨਸ ਹੁੰਦੀਆਂ ਨੇ, ਬਿਜਲੀ ਦੀ ਲਾਈਨ ਆ ਜਾਂ ਵਾਟਰ ਲਾਈਨ ਆ, ਉਹ 45 ਤੋਂ 60 ਸੈਂਟੀਮੀਟਰ ਤੱਕ ਡੀਪ ਹੁੰਦੀਆਂ ਨੇ। ਉਹ ਤੋਂ ਜ਼ਿਆਦਾ ਜਿੰਨੀਆਂ ਮਰਜ਼ੀ ਹੋਣ, ਉੱਥੋਂ ਤੱਕ ਅਸੀਂ ਮਤਲਬ ਮਿਨੀਮਮ ਜਿਹੜੀ ਡੈਪਥ ਆ ਉਹਨਾਂ ਦੀ, ਤਾਂ ਕੋਈ ਫਰੀਜ਼ ਨਾ ਹੋਣ ਜਾਂ ਕੁਛ ਨਾ ਹੋਣ, ਉੱਥੇ ਤੱਕ ਜਾ ਸਕਦੇ ਹਾਂ। ਦੂਸਰਾ, ਜਦੋਂ ਅਸੀਂ ਵਾਟਰ ਲਾਈਨ ਜਾਂ ਇਲੈਕਟ੍ਰਿਕ ਲਾਈਨ ਕੋਈ ਪਾਉਨੇ ਆ, ਹਾਈਡਰੋ ਲਾਈਨ ਪਾਉਨੇ ਆ, ਉਹਦੇ ਉੱਪਰ 1 ਫੁੱਟ ਸੈਂਡ ਪਾ ਕੇ ਉਹਦੇ ਉੱਪਰ ਫਿਰ ਅਸੀਂ ਕੌਸ਼ਨ ਟੇਪ ਪਾਉਨੇ ਆ। ਜਦੋਂ ਡਿੱਗ ਕਰਦੇ ਆ, ਕੌਸ਼ਨ ਟੇਪ ਆ ਗਈ, it means stop there. ਹਾਂਜੀ।
ਗੁੱਡ ਪੁਆਇੰਟ। ਜੀ, ਤੁਸੀਂ ਕੁਝ ਪੁੱਛਣਾ?
ਮੇਰੇ ਕੋਲ ਵੀ ਸਵਾਲ ਹੀ ਆ। ਇੱਕ ਜਿਹੜਾ ਤੁਸੀਂ ਕਿਹਾ ਸੀਗਾ ਵੀ ਜਦੋਂ ਵੀ ਤੁਹਾਨੂੰ ਉੱਥੇ ਕੋਈ ਗੈਸ ਟੈਂਕ ਮਿਲ ਜਵੇ, ਜਦੋਂ ਤੁਸੀਂ ਐਕਸਕੇਵੇਸ਼ਨ ਕਰ ਰਹੇ ਆ ਜਿੱਥੇ ਪੁਰਾਣੇ ਘਰ ਆ, ਜਿੱਥੇ ਜਿਹੜੇ ਪੁਰਾਣੇ ਘਰ ਸੀਗੇ, ਜੇ ਘਰ ਉਹਨਾਂ ਨੇ ਵੀ ਸਮਝ ਲਓ ਕੁਛ ਕਰ ਲਿਆ ਆ, ਅੱਜ ਕੱਲ ਤੁਹਾਨੂੰ ਐਸਬੈਸਟਸ ਦਾ ਵੀ ਸਾਹਮਣਾ ਕਰਨਾ ਪੈਂਦਾ?
ਹਾਂਜੀ, ਡੈਮੋਲੀਸ਼ਨ ਤੇ ਜਦੋਂ ਡੈਮੋਲੀਸ਼ਨ ਕਰਨਾ, ਐਸਬੈਸਟਸ ਦਾ ਸਾਹਮਣਾ ਕਰਨਾ ਪੈਂਦਾ। ਤੇ ਆਪਾਂ ਐਸਬੈਸਟਸ ਤੇ ਮੈਨੂੰ ਲੱਗਦਾ ਤੁਸੀਂ ਸਹਿਮਤ ਹੋਵੋਗੇ, ਆਪਾਂ ਐਸਬੈਸਟਸ ਤੇ ਇੱਕ ਪੂਰਾ ਪ੍ਰੋਗਰਾਮ ਰੱਖ ਲਵਾਂਗੇ।
ਪੂਰਾ ਪ੍ਰੋਗਰਾਮ ਰੱਖਾਂਗੇ, ਜ਼ਰੂਰੀ ਹੈ। ਹਾਂਜੀ, ਮੇਰੇ ਕੋਲ ਬਹੁਤ ਸਾਰੇ ਸਵਾਲ ਹੈਗੇ ਆ, ਇਸ ਕਰਕੇ ਮੈਂ ਆਪਣੇ ਸਵਾਲ ਸੰਭਾਲ ਕੇ ਰੱਖਦੀ ਹਾਂ।
ਜੀ ਜੀ
ਅੱਛਾ ਲੱਟ ਸਾਹਿਬ, ਇੱਕ ਹੋਰ ਸਵਾਲ ਵੈਸੇ ਹੀ ਦਿਮਾਗ 'ਚ ਆਉਂਦਾ ਕਿ ਮੇਰੇ ਵਰਗੇ ਬਹੁਤ ਸਾਰੇ ਅਜਿਹੇ ਲੋਕ ਹੋਣਗੇ, ਸਾਨੂੰ ਪਰਸੈਪਸ਼ਨਸ ਬੜੀਆਂ ਨੇ, ਮਿਸਕਨਸੈਪਸ਼ਨਸ ਬੜੇ ਨੇ ਕਿ ਅਸੀਂ ਸੋਚਦੇ ਹਾਂ ਵੀ ਪਰਮਿਸ਼ਨ ਲੈਣੀ ਵੀ ਇਹ ਬੜਾ ਜੀ ਖੱਜਲ ਖੁਆਰੀ ਦਾ ਕੰਮ ਹੁੰਦਾ, ਵੀ ਅਸੀਂ ਚੁੱਪ ਚਪੀਤੇ ਲੋਟ ਪੱਟ ਲੈਂਦੇ ਹਾਂ ਜਾਂ ਫਿਰ ਅਸੀਂ ਜੇ ਕੋਈ ਆਪਣੀ ਜ਼ਰੂਰਤ ਦਾ ਕੋਈ ਕੰਮ ਆ, ਸੋ ਕਿਤੋਂ ਪਰਮਿਸ਼ਨ ਲੈਣੀ ਅਸੀਂ ਬੜੀ ਡਰਦੇ ਹਾਂ। ਸੋ ਤੁਸੀਂ ਜ਼ਰੂਰ ਦੱਸਿਓ ਕਿ BC1 ਇਹ ਕਿੰਨਾ ਕੁ ਸਮਾਂ ਲਾਉਂਦੇ ਨੇ ਤੇ ਉਹ ਕਿੰਨੀ ਕੁ ਔਖੀ ਐਪਲੀਕੇਸ਼ਨ ਹੁੰਦੀ ਹੈ?
ਕੋਈ ਔਖੀ ਐਪਲੀਕੇਸ਼ਨ ਜੀ, ਉਹ ਤਾਂ ਆਨਲਾਈਨ ਐਪਲੀਕੇਸ਼ਨ ਆਨਲਾਈਨ ਹੀ ਆ। BC1 ਦਾ ਤਾਂ ਵਿਦਇਨ 48 ਆਵਰਸ ਤੁਹਾਡੇ ਕੋਲ ਡਰਾਇੰਗਸ ਆ ਜਾਂਦੀਆਂ ਨੇ। ਕੋਈ ਵੱਡਾ ਲੰਮਾ ਚੌੜਾ ਕੰਮ ਨਹੀਂ। ਲੰਮੇ ਚੌੜੇ ਕੰਮ ਤਾਂ ਸਿਟੀ ਤੋਂ ਪਰਮਿਟ ਲੈਣ ਦੇ ਹੀ ਆ, ਜਿਨ੍ਹਾਂ ਨੂੰ ਟਾਈਮ ਲੱਗਦਾ ਹੈ।
ਸੋ ਉਹਦੇ ਬਾਰੇ ਵੀ ਮੈਨੂੰ ਲੱਗਦਾ ਆਪਾਂ ਵਿਸ਼ੇਸ਼ ਪ੍ਰੋਗਰਾਮ ਰੱਖਾਂਗੇ। ਤੇ ਹੁਣ ਪ੍ਰੈਸੀਜਨ ਦੇ ਬਾਰੇ ਜ਼ਰੂਰ ਤੁਸੀਂ ਦੱਸਿਓ ਕਿ ਉਹਦੇ ਬਾਰੇ ਕੀ ਜਿਹੜੀ ਨੋਰਮਸ ਨੇ ਉਹ ਤੁਹਾਨੂੰ ਜਿਹਨਾਂ ਦਾ ਧਿਆਨ ਰੱਖਣਾ ਪੈਂਦਾ।
ਕਿਹਦੇ ਬਾਰੇ ਦੁਬਾਰਾ?
ਜੇ ਆਪਾਂ ਕਹਿੰਦੇ ਆ ਵੀ ਕੋਈ ਕੰਡੀਸ਼ਨ ਕੋਈ, ਜਿਸ ਤਰ੍ਹਾਂ ਹੁਣ ਤੁਸੀਂ ਆਇਲ ਟੈਂਕ ਦੀ ਗੱਲ ਕੀਤੀ ਆ ਜਾਂ ਫਿਰ ਜਿਸ ਤਰ੍ਹਾਂ ਤੁਸੀਂ ਕਿਹਾ ਕੋਈ ਹੋਰ ਕੰਡੀਸ਼ਨ ਆ ਗਈ ਇਹੋ ਜੀ ਲੋਟ ਪੱਟਦਿਆਂ ਹੋਇਆਂ, ਚੈਲੰਜਸ ਕੋਈ ਇਹੋ ਜਿਹੇ ਆ ਗਏ?
ਹਾਂਜੀ, ਚੈਲੰਜਸ ਬਹੁਤ ਤਰ੍ਹਾਂ ਦੇ ਆਉਂਦੇ ਆ ਲੋਟ ਪੱਟਦੇ ਹੁੰਦੇ ਆ। ਲੋਟ ਪੱਟਦੇ ਆ ਚੈਲੰਜਸ ਆਉਂਦੇ ਆ, ਜਿਹੜੀ ਬਲੈਕ ਸੋਇਲ ਹੁੰਦੀ ਆ, ਉਹਦੇ ਉੱਤੇ ਅਸੀਂ ਫਾਊਂਡੇਸ਼ਨ ਨਹੀਂ ਰੱਖ ਸਕਦੇ। ਬਲੈਕ ਸੋਇਲ ਸਾਨੂੰ ਸਾਰੇ ਕੱਢ ਕੇ ਗ੍ਰੈਵਲ ਨਾਲ ਪੈਕ ਕਰਕੇ ਉਹਨੂੰ ਕੰਪੈਕਟ ਕਰਨਾ ਪੈਂਦਾ ਸਾਨੂੰ, ਕਿਉਂਕਿ ਘਰ ਦੀ ਫਾਊਂਡੇਸ਼ਨ ਰੱਖਣ ਵਾਸਤੇ ਸਾਨੂੰ ਹਾਰਡ ਸੋਇਲ ਚਾਹੀਦੀ ਆ, ਹਾਰਡ ਸਰਫੇਸ ਚਾਹੀਦਾ, ਉਹਦੇ ਉੱਪਰ ਹੀ ਅਸੀਂ ਘਰ ਦੀ ਬੁਨਿਆਦ ਰੱਖਾਂਗੇ। ਤੇ ਦੂਸਰਾ ਹੈਗਾ ਲਾਟ ਪੁੱਟਦੇ ਆ ਜਿਹੜੇ ਵੱਡੇ ਚੈਲੰਜਸ ਆਉਂਦੇ ਆ, ਜਦੋਂ 3 ਸਟੋਰੀ ਘਰ ਵਾਸਤੇ ਬੇਸਮੈਂਟ ਵਾਸਤੇ ਲਾਟ ਪੱਟਣੀ ਆ, ਤਾਂ ਨੇਬਰ ਦੀ ਪ੍ਰਾਪਰਟੀ ਦਾ ਉਹਦਾ ਤਕਰੀਬਨ ਜੇ ਹੁਣ ਸਾਈਡ ਵਾਕ ਨਾਲੋਂ 10 ਫੁੱਟ ਜਾਂ 12 ਫੁੱਟ ਜਾਂ 15 ਫੁੱਟ ਅਸੀਂ ਡੂੰਘਾ ਪੱਟਿਆ ਵਾ, ਅਸੀਂ ਉਹਨੂੰ ਡਿੱਗਣ ਤੋਂ ਕਿਸ ਤਰ੍ਹਾਂ ਬਚਾਉਣਾ ਹੈ? ਉਹਦੇ ਵਾਸਤੇ ਸਾਨੂੰ ਸ਼ੋਰਿੰਗ ਵੀ ਕਰਨੀ ਪੈਂਦੀ ਆ। ਸ਼ੋਰਿੰਗ ਦੇ ਇੱਕ ਨਹੀਂ, ਦੋ ਨਹੀਂ, ਬਹੁਤ ਸਾਰੇ ਤਰੀਕੇ ਆ ਸ਼ੋਰਿੰਗ ਕਰਨ ਦੇ। ਉਹਦੀਆਂ ਫਿਰ ਡਰਾਇੰਗ ਜਿਹੜੀਆਂ ਨੇ ਜੀਓਟੈਕਨਿਕ ਇੰਜੀਨੀਅਰਸ ਜਿਹੜੇ ਆ ਉਹ ਡਿਜ਼ਾਈਨ ਕਰਦੇ ਆ, ਅਕੋਰਡਿੰਗ ਟੂ that ਸਾਨੂੰ ਸ਼ੋਰਿੰਗ ਕਰਨੀ ਪੈਂਦੀ ਆ। ਸ਼ੋਰਿੰਗ ਦਾ ਮਤਲਬ ਆ ਵੀ ਮਿੱਟੀ ਨੂੰ ਡਿੱਗਣ ਤੋਂ ਪ੍ਰੋਟੈਕਟ ਕਰਨਾ।
ਸ਼ੋਰਿੰਗ ਦਾ ਮਤਲਬ ਇਹ ਆ।
ਜੀ।
ਹਾਂਜੀ।
ਤੇ ਲੱਟ ਸਾਹਿਬ, ਇੱਕ ਹੋਰ ਇਸ ਪਰਸਪੈਕਟਿਵ ਤੋਂ ਜਿਹੜੀ ਆਮ ਲੋਕ ਨੇ ਹੁਣ, ਕਿਉਂਕਿ ਤੁਹਾਡਾ ਤਾਂ ਬਹੁਤ ਸਾਰਾ ਤਜਰਬਾ, ਬਹੁਤ ਦਹਾਕਿਆਂ ਤੋਂ ਤੁਸੀਂ ਘਰ ਬਣਾ ਰਹੇ ਹੋ, ਡਿਵੈਲਪਰ ਹੋ, ਤੇ ਪਰ ਜਿਹੜੇ ਲੋਕਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਜਾਂ ਦੋ ਘਰ ਹੀ ਬਣਾਉਣੇ ਹੁੰਦੇ ਆ, ਸੋ ਉਹ ਕਿਸ ਤਰੀਕੇ ਦੇ ਨਾਲ ਕਿਹੜੇ ਅਦਾਰਿਆਂ ਨੂੰ ਸੰਪਰਕ ਕਰਨ ਜਾਂ ਕਿਹੜੀ ਕੰਪਨੀ ਨੂੰ ਉਹ ਹਾਇਰ ਕਰਨ ਕਿ ਜਦੋਂ ਲੋਟ ਡਿਗਿੰਗ ਦਾ ਕੰਮ ਆਉਂਦਾ, ਕਿਉਂਕਿ ਬਹੁਤ ਸਾਰੀਆਂ ਕੰਪਨੀਆਂ ਖੁੱਲੀਆਂ ਹੁੰਦੀਆਂ, ਸਾਰੇ ਕਹਿੰਦੇ ਅਸੀਂ ਕੰਮ ਬੜਾ ਵਧੀਆ ਕਰਦੇ ਹਾਂ, ਸੋ ਕਿਵੇਂ ਦੇਖਿਆ ਜਾਵੇ ਵੀ ਸੁਰੱਖਿਅਤ ਵੀ ਹੋਵੇ ਤੇ ਜੇਬ ਲਈ ਵੀ ਕੁਝ ਠੀਕ ਹੋਵੇ?
ਅੱਜ ਕੱਲ੍ਹ ਤੇ ਆਪਣੇ ਲਵੀ ਜੀ, ਲੋਕੀ ਬਹੁਤ ਸੋਸ਼ਲ ਮੀਡੀਆ ਤੇ ਡਿਪੈਂਡ ਕਰਦੇ ਆ। ਸੋਸ਼ਲ ਮੀਡੀਆ ਤੇ ਉਹਨਾਂ ਦਾ ਪ੍ਰੋਫਾਈਲ ਵੇਖੋ ਪਹਿਲਾਂ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਜਾਂ ਕਿਤੇ ਵੀ ਹੈਗਾ, ਉਹਦੇ ਰਿਵਿਊ ਪੜ੍ਹੋ, ਗੂਗਲ ਤੇ ਜਾ ਕੇ ਰਿਵਿਊ ਦੇਖੋ ਉਸ ਕੰਪਨੀ ਦੇ। ਉਸ ਤੋਂ ਬਾਅਦ ਤੁਸੀਂ ਉਹਨਾਂ ਨਾਲ ਜਦੋਂ ਸਿਟਿੰਗ ਕਰਦੇ ਆ ਜਾਂ ਕੁਝ ਵੀ ਕਰਦੇ ਆ, ਤੁਸੀਂ ਉਹਨਾਂ ਦੀ ਇੰਸ਼ੋਰੈਂਸ ਵੇਖੋ, ਉਹਨਾਂ ਦਾ ਕੰਮ ਦਾ ਤਜਰਬਾ ਵੇਖੋ ਤੇ WCB ਤੋਂ ਵੀ ਰੈਕੋਰਡ ਲੈ ਸਕਦੇ ਹੋ ਵੀ ਇਹਨਾਂ ਦਾ ਸਾਰਾ ਕੁਝ ਪਿੱਛੇ ਕੋਈ ਕਲੇਮ ਜਾਂ ਕੇਸਿਸ ਤੇ ਨਹੀਂ ਆਏ ਜਿੱਥੇ ਇਹਨਾਂ ਨੇ ਕੋਈ ਕਿਸੇ ਪ੍ਰੀਕਾਸ਼ਨ ਨੂੰ ਇਗਨੋਰ ਕੀਤਾ ਹੋਵੇ। ਇਹ ਚੀਜ਼ਾਂ। ਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਫੋਰਸ ਹੈ, ਉਹਨਾਂ ਕੋਲ ਵਰਕ ਫੋਰਸ ਕਿੰਨੀ ਆ, ਜੇ ਕੋਈ ਐਕਸਕੇਵੇਸ਼ਨ ਕਰਦਾ ਉਹਨਾਂ ਕੋਲ ਮਸ਼ੀਨਾਂ ਆਪਣੀਆਂ ਜਾਂ ਉਹਨਾਂ ਰੈਂਟ ਤੇ ਲਿਆ ਕੇ ਕਰਨੀ ਆ, ਉਹਨਾਂ ਕੋਲ ਟਰੱਕ ਆਪਣੇ ਆ ਜਿਨ੍ਹਾਂ ਨਾਲ ਉਹਨਾਂ ਨੇ ਸੋਇਲ ਉੱਥੋਂ ਡਰਟ ਆਊਟ ਕਰਨੀ ਆ, ਉਹਨਾਂ ਕੋਲ ਟਰੱਕ ਆਪਣੇ ਆ ਜਿਨ੍ਹਾਂ ਨਾਲ ਉਹਨਾਂ ਨੇ ਗ੍ਰੈਵਲ ਲੈ ਕੇ ਆਉਣੀ ਆ, ਉਹਨਾਂ ਕੋਲ ਮੈਨ ਪਾਵਰ ਆਪਣੀ ਆ ਜਿਨ੍ਹਾਂ ਨਾਲ ਉਹਨਾਂ ਨੇ ਡਰੇਨ ਟਾਈਲਾਂ ਪਾਉਣੀਆਂ ਨੇ ਜਾਂ ਉਹਨਾਂ ਨੇ ਅੱਗੇ ਸਬ ਕੰਟਰੈਕਟ ਕਰਨੇ ਆ। ਇਹ ਸਾਰੀਆਂ ਚੀਜ਼ਾਂ ਆਪਾਂ ਪਹਿਲਾਂ ਧਿਆਨ 'ਚ ਰੱਖ ਕੇ ਫਿਰ ਅੱਗੇ ਉਹਨਾਂ ਨੂੰ ਮਤਲਬ ਸਬ ਕੰਟਰੈਕਟਰ ਨੂੰ ਹਾਇਰ ਕਰਦੇ ਆ, ਕੰਟਰੈਕਟਰ। ਹਾਂਜੀ।
ਤੇ ਹੁਣ ਇੱਕ ਆਮ ਲੋਕਾਂ ਦੀ ਪਰਸਪੈਕਟਿਵ ਤੋਂ ਸਵਾਲ ਇਹ ਵੀ ਬਣਦਾ ਹੈ ਕਿ ਜੇ ਕੋਈ ਕਿਸੇ ਅਜਿਹੀ ਕੰਪਨੀ ਦੇ ਨਾਲ ਵਾਹ ਵਾਸਤਾ ਪੈ ਜਾਂਦਾ, ਤੁਹਾਡਾ ਕੰਮ ਕਿਸੇ ਵਜ੍ਹਾ ਕਰਕੇ ਵਿੱਚ ਵਿਚਾਲੇ ਜਾਂ ਉਹ ਛੱਡ ਜਾਂਦੇ ਆ ਜਾਂ ਕੋਈ ਕੰਮ ਰਹਿ ਜਾਂਦਾ, ਤੇ ਫਿਰ ਜਿਹੜੇ ਘਰ ਬਣਵਾ ਰਹੇ ਨੇ ਉਹਨਾਂ ਦੇ ਕੋਲੇ ਕੀ ਆਪਸ਼ਨਸ ਬਚ ਜਾਂਦੀਆਂ ਨੇ ਜੇ ਸਮਝ ਲਓ ਤੁਹਾਡਾ ਕੋਈ ਇਨ ਬਿਟਵੀਨ ਕੋਈ ਡਿਸਪਿਊਟ ਹੋ ਗਿਆ ਜਾਂ ਕਿਸੇ ਵਜ੍ਹਾ ਕਰਕੇ ਕੰਮ ਅਧੂਰਾ ਹੋ ਗਿਆ?
ਦੇਖੋ ਜੀ, ਬਾਬਾ ਜੀ ਦੀ ਕਿਰਪਾ, ਆਪਣਾ ਅੱਜ ਤੱਕ ਕਦੇ ਇਸ ਤਰ੍ਹਾਂ ਆਪਣੇ ਨਾਲ ਤਾਂ ਕਦੀ ਹੋਇਆ ਨਹੀਂ ਅੱਜ ਤੱਕ, ਪਰ ਲੋਕਾਂ ਦੇ ਜੇ ਸੁਣਦੇ ਆ ਇਹ ਮਤਲਬ ਪ੍ਰੈਕਟਿਸ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਆ, ਇਹੋ ਜਿਹੇ ਚੈਲੰਜ ਆਉਂਦੇ ਆ।
ਇਹੋ ਜਿਹੇ challenges ਆਉਂਦੇ,
ਪਰ ਇਹਦੇ ਵਿੱਚ ਇਹ ਆ ਵੀ ਜਿਹੜਾ ਇੱਕ ਕੰਟਰੈਕਟਰ ਤੁਸੀਂ ਹਾਇਰ ਕੀਤਾ, ਉਹਨੇ ਸਿਟੀ ਤੋਂ ਜਿਹੜੇ ਐਕਸਕੇਵੇਸ਼ਨ ਤੇ ਜਾਂ ਸਰਵਿਸਿਜ਼ ਕਨੈਕਟ ਕਰਨ ਦੇ, ਸਿਟੀ ਦੀ ਪ੍ਰਾਪਰਟੀ 'ਚ ਕੰਮ ਕਰਨ ਦੇ, ਕਨੈਕਸ਼ਨ ਕਰਨ ਦੇ, ਉਹਨੇ ਪਰਮਿਟ ਚੁੱਕਣੇ ਹੁੰਦੇ ਆ ਸਾਰੇ। ਉਹਨਾਂ ਨੇ ਪਰਮਿਟ ਚੁੱਕਣੇ। ਜੇ ਇੱਕ ਬੰਦੇ ਨੇ ਪਹਿਲਾਂ ਪਰਮਿਟ ਚੁੱਕੇ ਹੋਏ ਆ ਤਾਂ ਉਸ ਤੋਂ ਬਾਅਦ ਤੇ ਉਹ ਹੀ ਕੰਮ ਕਰ ਸਕਦਾ। ਜੇ ਉਹਦੇ ਨਾਲ ਕੋਈ ਕਲੈਸ਼ ਆ ਗਿਆ ਤਾਂ ਉਹਨੂੰ ਪਰਮਿਟ ਆਪਣੇ ਕਲੋਜ਼ ਕਰਾਉਣੇ ਪੈਣੇ ਆ, ਨੈਕਸਟ ਜਾ ਕੇ ਐਂਟੀਟੀ ਜਿਹੜੀ ਉਹ ਪਰਮਿਟ ਚੁੱਕੂਗੀ। ਪਰ ਹੁਣ ਕਈ ਵਾਰੀ ਇੱਥੇ ਇਹ ਵੀ ਕੁਐਸਚਨ ਆਉਂਦਾ ਵੀ ਜਿਹਨੇ ਪਹਿਲਾਂ ਪਰਮਿਟ ਚੁੱਕੇ ਉਹਨੇ ਕਿੰਨਾ ਕੰਮ ਕੀਤਾ, ਉਹ ਲਾਇਬਲ ਹੋਊਗਾ ਕਿ ਆਪਣੇ ਕੰਮ ਲਈ ਜਾਂ ਨਹੀਂ? ਜਿਹੜਾ ਨਵਾਂ ਪਰਮਿਟ ਚੁੱਕੂਗਾ ਸਾਰੀ ਲਾਇਬਿਲਟੀ ਉਹ ਚੁੱਕੂਗਾ? ਸੋ ਇਦਾਂ ਦੇ ਜਿਹੜੇ ਇਸ਼ੂਜ਼ ਆ ਉਹ ਰੇਜ ਹੋ ਜਾਂਦੇ ਆ ਜਦੋਂ ਤੁਸੀਂ ਕੰਟਰੈਕਟਰ ਚੇਂਜ ਕਰੋਗੇ।
ਜੀ ਜੀ ਜੀ
ਇੱਕ ਜਿਹੜੀ ਤੁਸੀਂ ਲਾਇਬਿਲਿਟੀ ਦੀ ਗੱਲ ਚੁੱਕੀ ਆ, ਬਹੁਤ ਹੀ ਵਧੀਆ ਹੈਗੀ ਆ, ਕਰਕੇ ਆਮ ਸਾਡੇ ਲੋਕ ਜਦੋਂ ਕੋਈ Construction ਕਰਨਾ ਹੋਵੇ, ਬਹੁਤ ਸਾਰੇ ਲਾਇਬਿਲਿਟੀ ਦਾ ਨਹੀਂ ਸੋਚਦੇ। ਉਹ ਲਾਇਬਿਲਿਟੀ ਦੀ ਤੁਸੀਂ ਥੋੜੀ ਇੱਕ ਗੱਲ ਕਰੋ ਵੀ ਉਹ ਹੁੰਦੀ ਕੀ ਆ ਤੇ ਕਿੱਦਾਂ ਉਹਨਾਂ ਦੇ ਜੇਬ ਤੇ ਬੋਝ ਪੈ ਸਕਦਾ ਹੈ।
ਲਾਇਬਿਲਟੀ ਦਾ ਜੇਬ ਤੇ ਬੋਝ ਨਹੀਂ ਪੈਂਦਾ ਜੀ, ਤੁਸੀਂ ਜਦੋਂ ਬੋਝ ਤੋਂ ਫ੍ਰੀ ਹੋ ਜਾਂਦੇ ਹੋ ਜੇ ਤੁਸੀਂ ਲਾਇਬਿਲਟੀ ਇੰਸ਼ੋਰੈਂਸ ਖਰੀਦਦੇ ਹੋ।
That's good.
ਮੈਂ ਰਿਕਮੈਂਡ ਕਰਦਾ ਹਰ ਇੱਕ ਕੰਟਰੈਕਟਰ ਚਾਹੇ ਸਬ ਕੰਟਰੈਕਟਰ ਆ, ਉਹਨਾਂ ਨੂੰ ਲਾਇਬਿਲਟੀ ਇੰਸ਼ੋਰੈਂਸ ਲੈ ਲੈਣੀ ਚਾਹੀਦੀ ਆ। ਚਲੋ ਤਾਂ ਸਾਈਡ ਤੇ ਮੈਂ ਵੀ ਇੰਸ਼ੋਰੈਂਸ ਦਾ ਕੰਮ ਕਰਦਾ ਨਾਲ ਨਾਲ ਤੇ ਅਸੀਂ ਕਰਦੇ ਆ। ਤੇ ਲਾਇਬਿਲਟੀ ਇੰਸ਼ੋਰੈਂਸ ਦਾ ਮਤਲਬ ਇਹ ਹੁੰਦਾ ਕਿ ਮੈਂ ਕੰਮ ਕਰ ਰਿਹਾ, ਸਪੋਜ਼ ਕਰੋ ਮੈਂ ਬਿਲਡਰ ਹਾਂ, ਮੇਰੀ ਜੌਬ ਸਾਈਟ ਦੇ ਉੱਤੇ ਕਿਸੇ ਥਰਡ ਪਾਰਟੀ ਨਾਲ ਕੋਈ ਨੁਕਸਾਨ ਹੋ ਜੇ, ਉਹ ਮੈਂ ਨਹੀਂ ਪੇ ਕਰੂੰਗਾ, ਮੇਰੀ ਇੰਸ਼ੋਰੈਂਸ ਪੇ ਕਰੂਗੀ, ਲਾਇਬਿਲਟੀ ਇੰਸ਼ੋਰੈਂਸ ਪੇ ਕਰੂਗੀ। ਮੇਰੇ ਕੰਮ ਕਰਦਿਆਂ ਨਾਲ ਦੇ ਘਰ ਦੇ ਸਟਰਕਚਰ ਨੂੰ ਵੀ ਕੋਈ ਡੈਮੇਜ ਹੋ ਜੇ, ਜੇ ਮੇਰੇ ਕੋਲ 5 ਮਿਲ ਦੀ ਇੰਸ਼ੋਰੈਂਸ ਆ, I am covered up to that amount.
Good point.
ਹਾਂਜੀ।
ਸੋ ਜਿਹੜਾ ਆਪਣੇ ਕੰਮ ਕਰਾ ਰਿਹਾ ਆ, ਇਹ ਵੀ ਜ਼ਰੂਰੀ ਪੁੱਛਣ ਦਾ ਹੈਗਾ ਆ ਜਦੋਂ ਤੁਸੀਂ ਕੰਟਰੈਕਟਰ ਨੂੰ ਹਾਇਰ ਕਰੋ, do you have liability insurance?
Liability and work safe, ਇਹ ਦੋ ਚੀਜ਼ਾਂ ਬਹੁਤ ਜ਼ਰੂਰੀ ਆ ਜਿਹੜੀਆਂ ਪੁੱਛਣੀਆਂ ਨੇ ਹਰ ਇੱਕ ਕੰਟਰੈਕਟਰ ਜਾਂ ਸਬ ਕੰਟਰੈਕਟਰ ਨੂੰ।
ਤੇ ਹੁਣ ਜਦੋਂ ਆਪਾਂ ਲੈਟਸ ਸਾਹਿਬ ਲੋਟ ਨੂੰ ਪੱਟਣ ਦੀ ਆਪਾਂ ਗੱਲ ਕਰਦੇ ਹਾਂ, ਕਿਉਂਕਿ ਲੋਟ ਖਰੀਦਣੀ ਉਹ ਇੱਕ ਅਲੱਗ ਪ੍ਰੋਸੈਸ ਆ, ਅਲੱਗ ਖਰਚਾ ਆ ਤੇ ਬਹੁਤ ਵੱਡਾ ਤੁਹਾਡੀ ਸਿਰ ਉਹ ਬੋਝ ਵੀ ਪੈ ਜਾਂਦਾ। ਪਰ ਜਦੋਂ ਲੋਟ ਪੱਟਣੀ ਆ, ਤਿਆਰ ਕਰਨਾ ਇਮਾਰਤ ਉਸਾਰਨ ਲਈ, ਤੇ ਉਸ ਦੇ ਲਈ ਫਿਰ ਕਿੰਨੇ ਕੁ ਖਰਚਾ ਐਕਸਪੈਕਟ ਕਰ ਸਕਦੇ ਜਿਹੜੇ ਨਵੇਂ ਘਰ ਬਣਾਉਣ ਵਾਲੇ?
ਖਰਚਾ ਤਾਂ ਦੇਖੋ ਜੀ, ਕਿੰਨੀ ਡੂੰਘੀ ਪੱਟਣੀ ਆ, ਕਿੰਨਾ ਸਾਈਜ਼ ਵੱਡਾ ਘਰ ਦਾ, ਫਾਊਂਡੇਸ਼ਨ ਦਾ, ਉਹਨਾਂ ਤੇ ਡਿਪੈਂਡ ਕਰਦਾ ਖਰਚਾ ਤੇ ਸਾਰਾ। ਦੂਸਰਾ ਇਹ ਹੈਗਾ ਮੌਸਮ ਕਿੱਦਾਂ ਦਾ ਆ। ਸੋ ਜਦੋਂ ਡਰਾਈ ਵੈਦਰ ਆ, ਉਸ ਟਾਈਮ ਦੇ ਉੱਤੇ ਪੱਟਣੀ ਵੀ ਸੌਖੀ ਆ, ਖਰਚੇ ਵੀ ਘੱਟ ਜਾਂਦੇ ਆ, ਮਿੱਟੀ ਵੀ ਸੌਖੀ ਚੱਲ ਜਾਂਦੀ ਆ। ਜਦੋਂ ਵੈਟ ਵੈਦਰ ਆ, ਉਦੋਂ ਫਿਰ ਮਿੱਟੀ ਗਿੱਲੀ ਆ, ਉਹਨੂੰ ਤਾਂ ਸੂਪ ਕਹਿੰਦੇ ਸਾਡੀ ਲੈਂਗੁਏਜ 'ਚ, ਜਦੋਂ ਉਹ ਲੈ ਕੇ ਜਾਣਾ।
<laughs>
ਉਹ ਖਰਚੇ ਇਹਨਾਂ ਚੀਜ਼ਾਂ ਦੇ ਉੱਤੇ ਹੀ ਡਿਪੈਂਡ ਕਰਦੇ ਆ ਜੀ, ਘਰ ਦਾ ਸਾਈਜ਼, ਡੈਪਥ ਜ਼ਿਆਦਾ।
ਤੇ ਨਾਲੇ ਧਰਤੀ ਕਿੱਦਾਂ ਦੀ ਆ।
ਹੂੰ
ਹਾਂ
ਮੈਨੂੰ ਪਤਾ ਜਦੋਂ ਅਸੀਂ ਨਨਾਇਮੋ ਘਰ ਬਣਾਇਆ ਸੀਗਾ, ਬੈੱਡ ਰੌਕ ਤੇ ਸੀਗਾ ਤੇ ਡਰਿਲਸ ਲੈ ਕੇ ਆਉਣੇ ਪਏ ਸੀਗੇ to pour the foundation.
ਹਾਂਜੀ,
So ਇਸ ਕਰਕੇ ਵੀ ਜਿਹੜਾ ਲੋਟ ਹੈਗਾ ਵੀ ਉਹਦੇ ਥੱਲੇ, ਧਰਤੀ ਦੇ ਥੱਲੇ ਵੀ ਕੀ ਆ, ਵੀ ਕਿੰਨਾ ਤੁਸੀਂ ਡੂੰਘਾ ਜਾ ਸਕੋਗੇ।
ਹਾਂਜੀ, ਉਹੀ ਹਾਰਡ ਪੈਨ ਦੀ ਗੱਲ ਕਰਦੇ, ਕਈ ਵਾਰੀ ਪੱਥਰ ਵੀ ਆ ਜਾਂਦੇ ਵਿੱਚ ਜੀ,
ਯਾ
ਹਾਂਜੀ।
ਵੱਡੇ ਪੱਥਰ ਆ ਜਾਂਦੇ ਆ ਜਿਨ੍ਹਾਂ ਨੂੰ ਮਸ਼ੀਨ ਵੀ ਨਹੀਂ ਚੁੱਕ ਸਕਦੀ ਐਕਸਕੇਵੇਟਰ, ਉਹਨਾਂ ਨੂੰ ਫਿਰ ਬਲਾਸਟ ਵੀ ਕਰਨਾ ਪੈਂਦਾ ਸਾਨੂੰ।
ਹੂੰ ਅੱਛਾ ਜੀ।
ਤੇ ਜੇ ਘਰ ਵੀ ਹੁਣ ਵਿਕਟੋਰੀਆ ਵਗੈਰਾ ਆਈਲੈਂਡ 'ਤੇ ਕੁਛ ਘਰ ਬਣਦੇ ਆ, ਹਿੱਲ 'ਤੇ ਬਣਦੇ ਆ, ਤੇ ਉੱਥੇ ਤੁਹਾਨੂੰ ਸਾਰੇ ਬਲਾਸਟ ਕਰਕੇ ਫਿਰ ਉਹ ਲੈਵਲ ਲਿਆਉਣਾ ਪੈਂਦਾ।
ਹੂੰ ਹੂੰ ਹੂੰ
ਹਾਂਜੀ
ਸਾਡੇ ਘਰ ਤੇ ਵੀ ਬਲਾਸਟਿੰਗ ਹੋਈ ਸੀਗੀ ਜਿਹੜਾ ਘਰ ਨਨਾਇਮੋ ਬਣਾਇਆ ਸੀ।
ਹਾਂਜੀ, ਆਈਲੈਂਡ 'ਤੇ ਜ਼ਿਆਦਾ ਰੌਕ ਆ ਥੋੜ੍ਹੀ ਜਿਹੀ। ਹਾਂਜੀ ਹਾਂਜੀ
ਹਾਂਜੀ।
ਜੀ। ਸੋ ਜਦੋਂ ਆਪਾਂ ਗੱਲਬਾਤ ਕਰਦੇ ਹਾਂ ਕਿ ਲੋਟ ਨੂੰ ਅਸੀਂ ਤਿਆਰ ਕਰ ਲੈਣਾ ਇਮਾਰਤ ਉਸਾਰਨ ਵਾਸਤੇ, ਐਕਸਕੇਵੇਟਿੰਗ ਸਾਡੀ ਸ਼ੁਰੂ ਹੋ ਜਾਣੀ ਆ, ਤੁਸੀਂ ਇਹ ਵੀ ਦੱਸਿਆ ਕਿ ਤਜਰਬੇਕਾਰ ਹੋਣੇ ਚਾਹੀਦੇ ਆ, ਤਾਂ ਕਿੰਨਾ ਸਮਾਂ ਲੱਗਦਾ, ਇਸ਼ੂਜ਼ ਕਿਹੜੇ ਆਉਂਦੇ ਆ, ਚੈਲੰਜਸ ਕਿਹੜੇ ਆਉਂਦੇ ਆ, ਤੇ ਨਾਲ ਨਾਲ ਤੁਸੀਂ ਇਹ ਵੀ ਜ਼ਰੂਰ ਦੱਸੋ ਕਿ ਇੱਕ ਚੰਗੇ ਐਕਸਕੇਵੇਟਰ ਦੇ ਕੀ ਕੀ ਫਾਇਦੇ ਹੋ ਸਕਦੇ ਨੇ ਤੇ ਲੋਕ ਉਹ ਕਿਵੇਂ ਸੋਚਣ ਵੀ ਹਾਂ ਵੀ ਆਹ ਅਸੀਂ ਚੰਗਾ ਕੰਮ ਕੀਤਾ, ਵੀ ਆਹ ਕੰਮ ਇਹਨਾਂ ਨੇ ਵਧੀਆ ਕੀਤਾ, ਤਾਂ ਕਿ ਐਕਸਕੇਵੇਸ਼ਨ ਚੰਗੀ ਹੋਊਗੀ ਤੇ ਫਿਰ ਇਮਾਰਤ ਚੰਗੀ ਉਸਾਰੀ ਜਾਊਗੀ, ਫਾਊਂਡੇਸ਼ਨ ਚੰਗੀ ਪਊਗੀ?
ਜੀ ਹਾਂਜੀ। ਜੀ, ਚੰਗਾ ਐਕਸਕੇਵੇਟਰ ਮੈਂ ਤਾਂ ਉਹਨੂੰ ਆਖੂੰਗਾ ਜਿਹੜਾ ਤੁਹਾਡਾ ਸਾਰਾ ਭਾਰ ਆ, ਜਿਹੜਾ ਤੁਹਾਡੀ ਸਾਰਾ ਭਾਰ ਆਪਣੇ ਸਿਰ 'ਤੇ ਚੁੱਕ ਲਵੇ, ਤੁਹਾਨੂੰ ਛੋਟੀਆਂ ਛੋਟੀਆਂ ਨਿੱਕੀਆਂ ਨਿੱਕੀਆਂ ਗੱਲਾਂ ਰੋਜ਼ ਨਾ ਕਰੇ, ਭਾਜੀ ਅੱਜ ਮੇਰਾ ਟਰੱਕ ਜ਼ਿਆਦਾ ਪਾਉਣਾ ਪੈ ਗਿਆ ਮੈਨੂੰ, ਅੱਜ ਥੋੜ੍ਹੀ ਜਿਹੀ ਜ਼ਿਆਦਾ ਲਾਟ, ਜ਼ਿਆਦਾ ਪੱਟੀ ਆ ਲਾਟ ਇੱਥੇ ਉਹ ਜਿਹੜਾ ਤੁਹਾਡਾ ਸਾਰਾ ਹੀ ਜਿਹੜੀ ਜ਼ਿੰਮੇਵਾਰੀ ਆ ਤੁਹਾਡੀ ਉਹ ਚੁੱਕ ਲਵੇ, ਉਹਨੂੰ ਆਪਾਂ ਚੰਗਾ ਐਕਸਕੇਵੇਟਰ ਕਹਾਂਗੇ।
ਜੀ, ਤੇ ਇੱਕ ਹੋਰ ਪਰਸਪੈਕਟਿਵ ਤੋਂ ਮੈਂ ਪੁੱਛਣਾ ਚਾਹੁੰਦੀ, ਜਿਹੜੇ ਇਸ ਵਕਤ ਆਪਣੇ ਲਿਸਨਰ ਸੁਣ ਰਹੇ ਨੇ, ਹੋ ਸਕਦਾ ਕੋਈ ਸੋਚ ਰਿਹਾ ਹੋਵੇ ਵੀ ਮੈਂ ਇਸ ਬਿਜ਼ਨਸ ਦੇ ਵਿੱਚ ਆਉਣਾ। ਇਸ ਕੰਮ ਦੇ ਵਿੱਚ ਆਉਣ ਲਈ ਉਹਨਾਂ ਨੂੰ ਕੀ ਕੀ ਤਿਆਰੀਆਂ ਦੀ ਜ਼ਰੂਰਤ ਆ ਤਾਂ ਕਿ ਉਹ ਆਪਣੀ ਕੋਈ ਰੋਜ਼ੀ ਰੋਟੀ ਦਾ ਹੀਲਾ ਕਰ
ਜੇ ਇਸ ਬਿਜ਼ਨਸ ਦੇ ਵਿੱਚ ਆਉਣਾ, ਸਭ ਤੋਂ ਪਹਿਲਾਂ ਤਾਂ ਜੀ ਜਿਹੜੀ ਆ ਫਾਈਨੈਂਸ਼ੀਅਲ, ਕਿਉਂਕਿ ਇਹ ਜਿਹੜੇ ਇਕਵਿਪਮੈਂਟ ਆ ਐਕਸਕੇਵੇਸ਼ਨ ਦੇ ਬਹੁਤ ਮਹਿੰਗੇ ਆ। ਤੁਹਾਨੂੰ ਟਰੱਕ, ਪੋਨੀਜ਼, ਡੰਪ ਟਰੱਕਸ ਤੇ ਉਸ ਤੋਂ ਬਾਅਦ ਐਕਸਕੇਵੇਸ਼ਨ ਮਸ਼ੀਨਸ, ਇਹ ਸਾਰਾ ਕੁਛ ਤੁਹਾਨੂੰ ਲੈਣਾ ਪੈਣਾ। ਹਾਂਜੀ, ਉਹਦੀਆਂ ਮਤਲਬ ਕਾਫੀ ਮਹਿੰਗੀਆਂ ਚੀਜ਼ਾਂ ਨੇ ਇਹ। ਹਾਂਜੀ।
ਸੋ ਇਹ ਪਰ ਚੰਗਾ ਇੱਕ ਬਿਜ਼ਨਸ ਹੋ ਸਕਦਾ, ਚੰਗਾ ਕੰਮ ਹੋ ਸਕਦਾ ਜੇ ਕਿਸੇ ਨੇ ਇਸ ਕੰਮ ਦੇ ਵਿੱਚ ਆਉਣਾ ਹੋਵੇ।
ਹਾਂਜੀ, ਪਰ ਇੱਥੋਂ ਦਾ ਸਿਸਟਮ ਥੋੜ੍ਹਾ ਜਿਹਾ ਸੌਖਾ, ਫਾਈਨੈਂਸਿੰਗ ਅਵੇਲੇਬਲ ਆ ਸਾਰੀਆਂ ਚੀਜ਼ਾਂ ਵਾਸਤੇ। ਹਾਂਜੀ।
ਸੋ ਅਖੀਰ ਦੇ ਵਿੱਚ ਲੱਟ ਸਾਹਿਬ, ਤੁਸੀਂ ਇਸ ਘਰ ਨੂੰ, ਲੋਟ ਨੂੰ ਪੱਟਣ ਦੇ ਪ੍ਰੋਸੈਸ ਦੇ ਬਾਰੇ ਕੋਈ ਅਹਿਮ ਐਡੀਸ਼ਨ ਕਰਨੀ ਹੋਵੇ, ਕੋਈ ਹੋਰ ਗੱਲ ਸ਼ਾਮਿਲ ਕਰਨੀ ਹੋਵੇ?
ਆਪਾਂ ਮੈਨੂੰ ਲੱਗਦਾ ਸਾਰੀਆਂ ਗੱਲਾਂ ਕਵਰ ਕਰ ਹੀ ਚੁੱਕੇ ਆ। ਸਭ ਤੋਂ ਜਿਹੜੀ ਇੱਕ ਗੱਲ ਰਹਿ ਗਈ ਆ, ਇਹ ਜਿਹੜੀ ਉੱਥੇ ਸੁਪਰਵਿਜ਼ਨ ਆ, ਜਿਹੜਾ ਸੁਪਰਵਾਈਜ਼ਰ ਆ ਸਾਰੇ ਕੰਮ ਦਾ, ਇਸ ਨੂੰ ਸੁਪਰਵਾਈਜ਼ ਕਰ ਰਿਹਾ, ਉਹ ਕਿੰਨਾ ਕੁ ਆਪਣੇ ਕੰਮ ਦੇ ਵਿੱਚ ਮਾਹਰ ਆ। ਜੇ ਉਹਨੂੰ ਚੰਗਾ ਸੁਪਰਵਾਈਜ਼ਰ ਆਪਾਂ ਤਾਂ ਹੀ ਕਵਾਂਗੇ ਕੋਈ ਪ੍ਰੋਬਲਮ ਆਉਣ ਤੋਂ ਪਹਿਲਾਂ ਉਹਦਾ ਹੱਲ ਕਰ ਲਵੇ, ਵੀ ਪ੍ਰੋਬਲਮ ਆਵੇ ਹੀ ਨਾ। ਸੋ ਇਹ ਚੀਜ਼ਾਂ ਜਿਹੜੀਆਂ ਜ਼ਰੂਰੀ ਆ ਸੁਪਰਵਾਈਜ਼ਰ ਨੂੰ ਹਰ ਵੇਲੇ, ਕਿਉਂਕਿ ਓਵਰਆਲ ਦੇਖਣਾ ਉਹਨੇ ਆ ਕਿਤੋਂ ਡਿੱਗਦੀ ਆ, ਕਿਹੜੀ ਚੀਜ਼ ਕਵਰ ਕਰਨੀ ਆ, ਕਿੱਦਾਂ ਦਾ ਮੌਸਮ ਆ, ਤੇ ਜਦੋਂ ਐਕਸਕੇਵੇਟ ਲੋਟ ਕਰਤੀ ਉਹਦੇ 'ਚ ਵਾਟਰ ਪੂਲ ਤੇ ਨਹੀਂ ਆਏਗਾ, ਪਾਣੀ ਤਾਂ ਨਹੀਂ ਆਏਗਾ ਕਿਸੇ ਪਾਸਿਓਂ, ਉਹਨੂੰ ਕਿੱਦਾਂ ਡਿੱਗ ਕਰਨੀ ਆ, ਕਿੱਥੇ ਪੰਪ ਰੱਖਣਾ, ਉਹ ਸਾਰੀਆਂ ਚੀਜ਼ਾਂ ਪਹਿਲਾਂ ਮਤਲਬ ਉਹਨਾਂ ਨੂੰ ਫਾਈਂਡ ਆਊਟ ਕਰਕੇ ਉਹਨਾਂ ਦਾ ਹੱਲ ਪਹਿਲਾਂ ਕਰਕੇ ਰੱਖੇ, ਉਹਨੂੰ ਆਪਾਂ ਕਹਾਂਗੇ ਇੱਕ ਚੰਗਾ ਸੁਪਰਵਾਈਜ਼ਰ ਆ, ਤੇ ਉਹਦੇ ਹੁੰਦਿਆਂ ਸਾਨੂੰ ਪ੍ਰੋਬਲਮ ਵੀ ਤਕਰੀਬਨ ਕੋਈ ਨਹੀਂ ਆਉਂਦੀ।
ਵੰਡਰਫੁਲ ਜੀ।
ਚੰਗਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਮੈਂ ਵੀ ਬਹੁਤ ਕੁਝ ਸਿੱਖ ਲਿਆ ਵੀ ਇਸ ਕੰਮ ਦੇ ਵਿੱਚ ਤਾਂ ਮੈਂ ਨਹੀਂ ਜਾਣਾ, ਪਰ ਫਿਰ ਵੀ
ਮੈਂ ਕਹਿਣ ਲੱਗਾ ਜੀ ਤੁਹਾਨੂੰ ਮਸ਼ੀਨ ਲੈ ਦਈਏ ਇੱਕ ਫਿਰ।
ਪਰ ਜਦੋਂ ਮੇਰਾ ਘਰ ਬਣਦਾ ਸੀ, ਮੈਂ ਆਹ ਸਭ ਕੁਝ ਦੇਖਿਆ ਜ਼ਰੂਰ ਸੀ।
ਹਾਂਜੀ।
So thank you very much. ਤੁਸੀਂ ਸਾਡੇ ਜਿਹੜੇ ਸੁਣਨ ਵਾਲੇ ਹੈਗੇ ਆ, ਉਹਨਾਂ ਨੂੰ ਬਹੁਤ ਵਧੀਆ ਤੇ ਬਹੁਤ ਬਰੀਕੀ ਦੇ ਨਾਲ ਜਾਣਕਾਰੀ ਦਿੱਤੀ ਆ। ਤੇ next week, next stage of building.
ਹਾਂਜੀ, ਨੈਕਸਟ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਅੰਤ ਦੇ ਵਿੱਚ, ਤੇ ਇਸੇ ਤਰ੍ਹਾਂ ਇੱਕ ਹਫ਼ਤੇ ਬਾਅਦ ਦੁਬਾਰਾ ਫੇਰ ਮਿਲਦੇ ਹਾਂ।
Thank you ਲੱਟ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ, ਧੰਨਵਾਦ ਜੀ।
Thank you.